baba bakala Sahib ਦੇ ਅਧੀਨ ਪੈਂਦੇ ਪਿੰਡ ਸ਼ਰਲੀ ਖੁਰਦ ਦਾ ਨੌਜਵਾਨ ਜਗਦੀਪ ਸਿੰਘ ਪੁੱਤਰ ਮੇਜਰ ਸਿੰਘ ਪੰਜ ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਲਈ Dubai ਗਿਆ। ਕੰਮ ਕਰਦਿਆਂ ਅਚਾਨਕ ਬਿਲਡਿੰਗ ਉੱਪਰੋਂ ਪੈਰ ਤਿਲਕਣ ਕਾਰਨ ਹੇਠਾਂ ਡਿੱਗ ਪਿਆ, ਜਿਸ ਕਾਰਨ ਜਗਦੀਪ ਸਿੰਘ ਦੀਆਂ ਦੋਵੇਂ ਲੱਤਾਂ ਅਤੇ ਬਾਹਾਂ ਤੇ ਚੂਲਾ ਟੁੱਟ ਗਿਆ ਹੈ ਤੇ ਜਗਦੀਪ ਸਿੰਘ ਦੁਬਈ ਦੇ ਹਸਪੀਟਲ ਵਿਖੇ ਦਾਖਲ ਹੈ ਤੇ ਕੰਪਨੀ ਨੇ ਵੀ ਇਲਾਜ ਕਰਵਾਉਣ ਤੋਂ ਜਵਾਬ ਦੇ ਦਿੱਤਾ ਹੈ। ਨੌਜਵਾਨ ਇਲਾਜ ਦੇ ਹੱਥੋਂ ਮੌਤ ਨਾਲ ਜੂਝ ਰਿਹਾ ਹੈ। ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੰਜਾਬ ਤੇ ਕੇਂਦਰ ਸਰਕਾਰ ਤੇ ਵੱਖ-ਵੱਖ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਿਆਂ ਕਿਹਾ ਕਿ ਉਹਨਾਂ ਦਾ ਲੜਕਾ ਜਗਦੀਪ ਸਿੰਘ ਵਾਪਸ ਪੰਜਾਬ ਲਿਆਉਣ ਤੇ ਇਲਾਜ ਕਰਵਾਉਣ ਵਿੱਚ ਮਦਦ ਕੀਤੀ ਜਾਵੇ। PUBLIC SPOT NEWS ਦੇ ਨਾਲ baba bakala Sahib ਤੋਂ ਮਲਕੀਤ ਸਿੰਘ ਚਿੰਦਾ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਇਹ ਜਗਦੀਪ ਸਿੰਘ ਮੇਰੇ ਚਾਚਾ ਜੀ ਦਾ ਬੇਟਾ, ਇਹ Dubai ਗਿਆ ਸੀ ਪੰਜ ਮਹੀਨੇ ਪਹਿਲਾਂ। ਤੇ ਉੱਥੋਂ ਉੱਪਰੋਂ ਸ- ਛੱਤ ਤੋਂ ਡਿੱਗਣ ਨਾਲ ਇਹਦੀਆਂ ਲੱਤਾਂ ਦੋਵੇਂ ਟੁੱਟ ਗਈਆਂ ਤੇ ਚੂਲੇ ਤੇ ਵੀ ਸੱਟ ਲੱਗ ਗਈ ਆ ਤੇ ਉਹਦਾ ਇੰਸ਼ੋਰੈਂਸ ਨਹੀਂ ਸੀ ਹੋਇਆ ਤੇ ਪੰਤਾਲੀ ਹਜ਼ਾਰ ਦਰਾਮ ਹਸਪੀਟਲ ਵਾਲੇ ਮੰਗਦੇ ਆ। ਘਰ ਦੇ ਹਾਲਤ ਤੁਸੀਂ ਵੇਖ ਲਈ, ਘਰ ਦੀ ਹਾਲਤ ਬਹੁਤ ਮਾੜੀ ਆ। ਇੰਨੇ ਪੈਸੇ ਦੇਣ ਨਹੀਂ ਜੋਗੇ, ਪੰਤਾਲੀ ਹਜ਼ਾਰ ਦਰਾਮ ਭਰ ਨਹੀਂ ਸਕਦੇ। ਤੇ ਜੇ ਏਅਰਲਾਈਨ ਵਾਲਿਆਂ ਨੂੰ ਕਿਹਾ ਵੀ ਇਹਨੂੰ ਵਾਪਸ ਭੇਜ ਦਿਓ ਤੇ ਪੱਚੀ ਹਜ਼ਾਰ ਦਰਾਮ ਉਹ ਖਰਚਾ ਦੱਸਦੇ ਆ, ਉਹ ਵੀ ਸਾਢੇ ਪੰਜ ਛੇ ਲੱਖ ਰੁਪਈਆ ਖਰਚਾ ਆਉਂਦਾ ਵਾ। ਤੇ ਇਹਨਾਂ ਪਰਿਵਾਰ ਇਹ ਬਹੁਤ ਜ਼ਿਆਦਾ ਗਰੀਬ ਆ, ਨਹੀਂ ਦੇ ਸਕਦਾ। ਚਾਰ ਭੈਣਾਂ ਵਾ ਇਹਦੀਆਂ ਮੁੰਡੇ ਦੀਆਂ, ਇਕੱਲਾ ਇਕੱਲਾ ਸਹਾਰਾ ਸੀ ਮਾਪਿਆਂ ਦਾ। ਤੇ ਗੌਰਮੈਂਟ ਜਿਹੜੀ ਆ ਉਹ ਉਹਨਾਂ ਸਾਨੂੰ ਇਹੋ ਹੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਕਿਸ ਤਰ੍ਹਾਂ ਬੱਚਾ ਇੱਥੇ ਘਰ ਆ ਜੇ, ਚਲੋ ਪੰਜਾਬ ਦੇ ਵਿੱਚ, ਤੇ ਇੱਥੇ ਆਣ ਕੇ ਆਪਣਾ ਇਲਾਜ ਇਹ ਕਰਾਉਣਗੇ, ਚਲੋ ਜਿੱਦਾਂ ਵੀ ਆ ਪੈਸੇ ਫੜ ਧੜ ਕੇ ਕਰਾਉਣਗੇ। ਉੱਥੋਂ ਦੇ ਪੈਸਿਆਂ ਦਾ ਇਲਾਜ ਜਿਹੜਾ ਬਹੁਤ ਮੁਸ਼ਕਿਲ ਆ। ਤੇ ਅਸੀਂ ਕਈ ਸੰਸਥਾਵਾਂ ਤੋਂ ਵੀ ਅਪਰੋਚ ਕੀਤੀ ਆ, ਪਰ ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ। ਦੋਵਾਂ ਤਿੰਨਾਂ ਸੰਸਥਾਵਾਂ ਨੂੰ ਮੇਲ ਵੀ ਕੀਤੀ ਆ, ਹਿਊ ਹਿਊਮਨ ਰਾਈਟ ਵਾਲਿਆਂ ਨੂੰ ਵੀ ਮੇਲ ਕੀਤੀ ਉੱਥੋਂ ਦੇ Dubai ਵਾਲਿਆਂ ਨੂੰ, ਪਰ ਉਹਨਾਂ ਨੇ ਕਿਸੇ ਨੇ ਜਵਾਬ ਨਹੀਂ ਦਿੱਤਾ ਜੀ। ਸਾਡੀ ਤਾਂ ਇਹੋ ਬੇਨਤੀ ਆ ਵੀ ਚਲੋ ਕਿਸੇ ਤਰ੍ਹਾਂ ਪੈਸੇ ਪੂਸੇ ਫੜ ਤੜ ਕੇ ਜਾਂ ਜਿੱਦਾਂ ਵੀ ਇਲਾਜ ਹੋ ਜਾਊਗਾ, ਵੀ ਕਿਸੇ ਤਰ੍ਹਾਂ ਇੱਥੇ ਮੁੰਡਾ ਪਿੰਡ ਆ ਜੇ ਅਤੇ ਫਿਰ ਉਹਦਾ ਇਲਾਜ ਹੋ ਜਾਊਗਾ।
ਕੀ ਸਰਕਾਰ ਕੋਲ ਮੰਗ ਤੁਹਾਡੀ?
ਸਰਕਾਰ ਤੋਂ ਸਾਡੀ ਇਹੋ ਮੰਗ ਆ ਭਾਜੀ ਕਿ ਉਹਨਾਂ ਨੂੰ ਚਲੋ ਬੱਚੇ ਨੂੰ ਘਰ ਇੱਥੇ ਵਾਪਸ ਲਿਆਉਣ ਕਿਸੇ ਤਰ੍ਹਾਂ ਵੀ, ਕਿਉਂਕਿ ਟਿਕਟ ਦਾ ਬਹੁਤ ਜ਼ਿਆਦਾ ਖਰਚਾ ਹੈ। ਏਅਰ ਇੰਡੀਆ ਦੇ ਆਫਿਸ ਜਾ ਕੇ ਵੇਖਿਆ, ਉਹਨਾਂ ਨੇ ਕਿਹਾ ਪੱਚੀ ਹਜ਼ਾਰ ਦਰਾਮ ਲੱਗੂਗਾ ਇੱਥੇ ਵਾਪਸ ਆਉਣ ਦਾ, ਜਿਹੜਾ ਕਿ ਸਾਢੇ ਪੰਜ ਲੱਖ ਰੁਪਈਆ ਬਣਦਾ ਵਾ। ਸਾਢੇ ਪੰਜ ਲੱਖ ਦੇਣ ਤੁਸੀਂ ਘਰ ਦੇ ਹਾਲਾਤ ਵੇਖ ਲਏ, ਨਹੀਂ ਦੇਣ ਜੋਗੇ ਵਿਚਾਰੇ। ਇਹਨਾਂ ਨੇ ਇਲਾਜ ਪਤਾ ਨਹੀਂ ਕਿੱਦਾਂ ਕਰਾਉਣਾ ਵਾ। ਅਤੇ ਸਾਡੀ ਸਰਕਾਰ ਕੋਲ ਮੰਗ ਹੈ ਚਲੋ ਬੱਚੇ ਨੂੰ ਇੱਥੇ ਘਰ ਹੀ ਭੇਜਾ ਦੇਣ ਕਿਸੇ ਤਰ੍ਹਾਂ ਅਤੇ ਚਲੋ ਇਲਾਜ ਫਿਰ ਹੋ ਜੇ, ਇੱਥੇ ਆਣ ਕੇ ਇਲਾਜ ਕੀਤਾ ਜਾ ਸਕੇ ਉਹਦਾ।
ਸਹਾਇਤਾ ਕੋਈ ਕਰ ਸਕਦੇ।
ਕੀ ਨਾਮ ਮਾਤਾ ਜੀ ਆਪਣਾ?
ਸਤਨਾਮ ਕੌਰ, ਸਾਬਕਾ ਸਰਪੰਚ।
ਇਹ ਕੀ ਗੱਲਬਾਤ ਹੋਈ ਹੈ ਕਾਕਾ ਜੋ ਬਾਹਰ ਗਿਆ?
ਕਾਕਾ ਬਾਹਰ ਗਏ ਸੀ Dubai 'ਚ ਤੇ ਉਹ ਉੱਥੋਂ ਸੱਟ ਲੱਗ ਗਈ ਉਹਨਾਂ ਦੇ, ਡਿੱਗ ਪਏ ਉੱਤੋਂ। ਤੇ ਬਹੁਤ ਜ਼ਿਆਦਾ ਗਰੀਬ ਆ ਪਰਿਵਾਰ, ਇਹ ਨਹੀਂ ਇਲਾਜ ਵੀ ਨਹੀਂ ਕਰਾ ਸਕਦਾ, ਉੱਥੇ ਵੀ ਨਹੀਂ ਇਲਾਜ ਹੋਣ ਡਿਆ। ਤੇ ਇਹਨਾਂ ਨੂੰ ਪਿੱਛੇ ਨਹੀਂ ਭੇਜ ਦੇਣ, ਜਿੰਨੀ ਵੀ ਸਹਾਇਤਾ ਹੁੰਦੀ ਹੈ ਉਹਨਾਂ ਦੀ ਕਰਨ। ਅਸੀਂ ਗੌਰਮੈਂਟ ਕੋਲ ਇਹੋ ਮੰਗ ਮੰਗਦੇ ਹਾਂ, Dubai ਵਾਲੀ ਕੋਲ ਵੀ ਤੇ ਇੱਥੇ।
ਹਾਂਜੀ ਪਾਪਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਜੈਬ ਸਿੰਘ ਆ, ਮੈਂ ਸਾਬਕਾ ਸਰਪੰਚ ਆ ਪਿੰਡ ਦਾ।
ਹਾਂਜੀ।
ਤੇ ਇਹ ਪਰਿਵਾਰ ਜਗਦੀਪ ਸਿੰਘ ਨੂੰ ਚਾਰ ਪੰਜ ਮਹੀਨੇ ਹੋ ਗਏ Dubai ਗਏ ਨੂੰ, ਤੇ ਬ- ਇਹ ਕਰਜ਼ਾ ਚੁੱਕ ਕੇ ਇਹਨਾਂ ਨੂੰ ਭੇਜਿਆ ਸੀ, ਤੇ ਇਹ ਬਹੁਤ ਪਰਿਵਾਰ ਗਰੀਬ ਆ। ਤਾਂ ਅਚਾਨਕ ਉਹ ਲੜਕੇ ਨੂੰ ਕੋਈ ਸੱਟਾਂ ਲੱਗ ਗਈਆਂ, ਲੱਤਾਂ ਲੱਤ ਵੀ ਟੁੱਟ ਗਈ, ਚੂਲਾ ਵੀ ਟੁੱਟ ਗਿਆ, ਤੇ ਉਹ ਇੱਥੇ ਆ ਨਹੀਂ ਸਕਦਾ। ਉੱਥੇ ਇਲਾਜ ਵੀ ਨਹੀਂ ਹੋ ਰਿਹਾ, ਉੱਦਾਂ ਹੀ ਪਿਆ ਵਾ ਹਸਪਤਾਲ ਦੇ ਵਿੱਚ। ਤੇ ਸਾਡੀ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ Dubai ਸਰਕਾਰ ਨੂੰ ਇਹੋ ਬੇਨਤੀ ਆ ਕਿ ਉਹ ਨਹੀਂ ਇਲਾਜ ਨਹੀਂ ਕਰਾ ਸਕਦੇ ਤਾਂ ਬੱਚੇ ਨੂੰ ਇੱਥੇ ਸਾਡੇ ਘਰ, ਇੱਥੇ ਜਿਹਦੇ ਘਰ ਹੀ ਭੇਜ ਦੇਣ। ਚਲੋ ਆਪੇ ਫੜ ਤੜ ਕੇ ਕੋਈ ਔਖੇ ਸੌਖੇ ਹੋ ਕੇ ਇਲਾਜ ਉਹਦਾ ਕਰਾਉਣਗੇ। ਸਾਡੀ ਹੱਥ ਜੋੜ ਕੇ ਇਹੋ ਹੀ ਬੇਨਤੀ ਆ ਕਿ ਉਹ ਬੱਚੇ ਨੂੰ ਇੱਥੇ ਇੰਡੀਆ ਮੰਗਾਇਆ ਜਾਵੇ, ਤੇ ਕਿਉਂਕਿ ਇਹ ਪਰਿਵਾਰ ਬਹੁਤ ਗਰੀਬ ਆ, ਇਹ ਖਰਚਾ ਨਹੀਂ ਭਰ ਸਕਦੇ ਉੱਥੇ।